ਸਾਵਨ ਆਇਆ, ਸਾਵਨ ਆਇਆ, ਸਾਵਨ ਆਇਆ। ਹਾਂਜੀ, ਬਠਿੰਡਾ ਦੀ ਅੱਜ ਦਿਖਾ ਰਿਹਾ ਮੈਂ ਤੁਹਾਨੂੰ ਪਹਿਲੀ ਖੁੱਲ੍ਹ ਕੇ ਪੈਣ ਵਾਲੀ ਬਾਰਿਸ਼। ਬਠਿੰਡਾ ਸ਼ਹਿਰ ਨਿਵਾਸੀਆਂ ਨੂੰ ਹਮੇਸ਼ਾ ਹੀ ਰੋਸ ਰਿਹਾ ਕਿ ਬਠਿੰਡੇ ਬਹੁਤ ਘੱਟ ਬਾਰਿਸ਼ ਹੁੰਦੀ ਹੈ, ਪਰ ਜੇ ਹੁੰਦੀ ਹੈ ਤਾਂ ਬਠਿੰਡੇ ਦੀਆਂ ਗਲੀਆਂ ਦੀਆਂ ਤਸੱਲੀਆਂ ਕਰਾ ਜਾਂਦੀ ਹੈ। ਸੋ ਅੱਜ ਵੀ ਕੁਝ ਐਸਾ ਹੀ ਆਲਮ ਬਣਿਆ ਹੋਇਆ ਹੈ। ਦਿਨ ਚੜ੍ਹਦਿਆਂ ਹੀ ਸਾਉਣ ਨੇ ਝੜੀ ਲਗਾ ਰੱਖੀ ਹੈ ਔਰ ਮੌਸਮ ਬਣਾ ਦਿੱਤਾ ਹੈ ਖੁਸ਼ਗਵਾਰ। ਜਿਸ ਤਰ੍ਹਾਂ ਇੱਕ ਦੋ ਦਿਨ ਤੋਂ ਹੁਮਸ ਭਰੀ ਗਰਮੀ ਨਾਲ ਬਹੁਤ ਹੀ ਜਾਨ ਨਿਕਲ ਰਹੀ ਸੀ ਜਨਤਾ ਦੀ, ਪਰ ਅੱਜ ਦਾ ਦਿਨ ਕਹਿੰਦੇ ਨੇ ਸੁਹਾਵਣਾ ਚੜ੍ਹਿਆ, ਅੱਜ ਦਿਨ ਚੜ੍ਹਿਆ ਤੇਰੇ ਰੰਗ ਵਰਗਾ, ਤੇ ਉਸ ਹਿਸਾਬ ਨਾਲ ਬਾਰਿਸ਼ ਜਮਾ ਜਮ ਖੁੱਲ੍ਹ ਕੇ ਪੈ
ਬਠਿੰਡਾ ਨੂੰ ਅੱਜ ਦਿਨ ਚੜ੍ਹਦੇ ਹੀ ਬਹੁਤ ਖੁਸ਼ਖਬਰੀ ਮਿਲੀ ਜੀ। ਅਕਸਰ ਹੀ ਬਠਿੰਡਾ ਮੀਂਹ ਤੋਂ ਵਾਂਝਾ ਰਹਿ ਜਾਂਦਾ ਸੀ, ਪਰ ਅੱਜ ਸਵੇਰ ਤੋਂ ਹੀ ਦੇਖੋ ਬਹੁਤ ਹੀ ਵਧੀਆ ਖੁਸ਼ਖਬਰੀ ਮਿਲੀ ਬਠਿੰਡਿਆਂ ਨੂੰ, ਬਠਿੰਡੇ ਵਾਲਿਆਂ ਨੂੰ। ਔਰ ਬਾਰਿਸ਼ ਦੇਖੋ ਕਿੰਨੀ ਝੂਮ ਕੇ ਔਰ ਝਮ ਝਮ ਪੈ ਰਹੀ ਹੈ, ਬਹੁਤ ਤੇਜ਼ ਬਾਰਿਸ਼। ਮੈਂ ਖੜਾ ਜੀ ਬਠਿੰਡਾ ਦੇ ਮੇਨ ਗੋਨਿਆਣਾ ਰੋਡ ਤੋਂ, ਹਨੂੰਮਾਨ ਚੌਂਕ ਤੋਂ ਲੈ ਕੇ, ਔਰ ਇੰਨੀ ਜ਼ਿਆਦਾ ਤੇਜ਼ ਬਾਰਿਸ਼, ਬਠਿੰਡਾ ਦੀ ਪਹਿਲੀ ਖੁੱਲ੍ਹ ਕੇ ਪੈਣ ਵਾਲੀ ਬਾਰਿਸ਼। ਔਰ ਕੁਛ ਦੇਰ ਬਾਅਦ ਤੁਹਾਨੂੰ ਦਿਖਾਵਾਂਗੇ ਕਿ ਕਿਵੇਂ ਇਹਦੀਆਂ ਇਹ ਗਲੀਆਂ ਤੇ ਸੜਕਾਂ ਦਰਿਆ ਤੇ ਨਹਿਰ ਦਾ ਰੂਪ ਲੈ ਜਾਣਗੀਆਂ। ਆ ਦੇਖੋ ਜੀ, ਮੈਂ ਤੁਹਾਨੂੰ ਦਿਖਾਵਾਂ ਬਾਰਿਸ਼ ਜਮਾ ਜਮ ਜਮਾ ਜਮ ਜਮਾ ਜਮ, ਬਹੁਤ ਤੇਜ਼ ਬਾਰਿਸ਼ ਜੀ ਬਠਿੰਡਾ ਦੇ ਵਿੱਚ, ਔਰ ਬਠਿੰਡਾ ਦੀ ਪਹਿਲੀ ਖੁੱਲ੍ਹ ਕੇ ਹੋਣ ਵਾਲੀ ਬਾਰਿਸ਼।